ਕਿਤੀ ਇਹ ਦੁਕਾਨ ਕਿਹੜੀ ਸੀਗੀ ਤੇ ਇਹਨੂੰ ਅੱਗ ਲੱਗਣ ਦਾ ਕਾਰਨ ਕੀ ਹੈ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰਣਜੀਤ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ ਅੱਜ ਜੋ ਮੇਨ ਬਾਜ਼ਾਰ ਮhalla ਵਾਲੇ ਦੇ ਵਿੱਚ 871 ਹੋਏ ਆ ਇੱਥੇ ਸਾਡੇ ਕਿਸਾਨ ਅਜੈਬ ਸਿੰਘ ਦੇ ਬੇਟੇ ਨੇ ਜਿਨ੍ਹਾਂ ਦਾ ਨਾਮ ਮਨਜੀਤ ਸਿੰਘ ਸੀ ਉਹਨਾਂ ਨੇ ਇੱਥੇ ਕਰਿਆਨੇ ਦੀ ਸੌਰੀ ਰੈਡੀਮੇਡ ਦੀ ਦੁਕਾਨ ਸੀ ਕੱਪੜੇ ਦੀ ਜਿਸ ਦੇ ਵਿੱਚ ਬੱਚਿਆਂ ਦੇ ਕੱਪੜੇ ਲੇਡੀਜ਼ ਕੱਪੜੇ ਸਾਰਿਆਂ ਦਾ ਉਹ ਕਾਰੋਬਾਰ ਕਰਦੇ ਸੀ ਜੋ ਰਾਤ ਤਕਰੀਬਨ 8 8:30 ਵਜੇ ਦਾ ਟਾਈਮ ਸੀ ਵੀ ਉਹ ਦੁਕਾਨ ਬੰਦ ਕਰਕੇ ਜਾ ਚੁੱਕੇ ਸਨ ਤੇ ਕੋਈ ਬਿਜਲੀ ਦਾ ਸ਼ਾਰਟ ਲੱਗਾ ਜਾਂ ਕੀ ਕਾਰਨ ਹੋਇਆ ਕਾਰਨਾਂ ਦਾ ਪਤਾ ਹਲੇ ਤੱਕ ਨਹੀਂ ਲੱਗਾ ਤੇ ਅੱਗ ਜਿਹੜੀ ਲੱਗ ਗਈ ਜਦੋਂ ਆਂਢ-ਗੁਆਂਢੀਆਂ ਨੇ ਦੱਸਿਆ ਕਿ ਵਾਪਸ ਆਏ ਵਾਪਸ ਆਣ ਕੇ ਗੇਟ ਖੋਲਿਆ ਤਾਂ ਅੱਗੇ ਨਹੀਂ ਬਿਖਾਬੂ ਹੋ ਗਈ ਸੀ ਰਾਤ ਉਦਿਆਂ ਜਿਹੜੀਆਂ ਲਾਈਵ ਵੀਡੀਓ ਵੀ ਚੱਲੀਆਂ ਨੇ ਔਰ ਆਂਡੀ ਗਵਾਂਡੀਆਂ ਦੀਆਂ ਦੁਕਾਨਾਂ ਤੱਕ ਸੇਕ ਪਹੁੰਚਿਆ ਜੋ ਗਲੀ ਤੋਂ ਦੂਸਰੇ ਪਾਸੇ ਸ਼ਟਰ ਸੀ ਜਾਂ ਤਾਰਾਂ ਸਨ ਉਹ ਵੀ ਫਿੰਗਰ ਚੁਕੀਆਂ ਨੇ ਜੇ ਆਪਾਂ ਅੰਦਰ ਦੀ ਗੱਲ ਕਰ ਲਈਏ ਅੰਦਰ ਦੇਖੋ ਪੱਖੇ ਸੜ ਕੇ ਪਿਗਲ ਕੇ ਡਿੱਗ ਪਏ ਜਿਹੜੀ ਛੱਤ ਆ ਛੱਤ ਦੇਖੋ ਸੜ ਕੇ ਡਿੱਗ ਪਈ ਆ ਉਹਦੇ ਸਰੀਏ ਨੰਗੇ ਹੋ ਗਏ ਤੇ ਜਿਹੜਾ ਤਕਰੀਬੇ ਨੇ ਨੁਕਸਾਨ ਦੱਸ ਰਹੇ ਨੇ ਨੁਕਸਾਨ 15-16 ਲੱਖ ਰੁਪਏ ਦਾ ਕਹਿੰਦੇ ਸਾਡਾ ਨੁਕਸਾਨ ਹੋ ਚੁੱਕਾ ਹੈ ਅਸੀਂ ਜਿਹੜੀ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆਂ ਵੀ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੋ ਇਹਨਾਂ ਨੇ ਇੱਕ ਲਿਮਟ ਵੀ ਚੱਕੀ ਹੋਈ ਆ ਲਿਮਟ ਚੱਕ ਕੇ ਜੋ ਸਮਾਨ ਪਾਇਆ ਸੀਗਾ ਇੱਥੇ ਉਹ ਜਿਹੜਿਆ ਉਹਦਾ ਮਸਲਾ ਹੱਲ ਕੀਤਾ ਜਾਵੇ ਬਾਕੀ ਮੈਂ ਐਨ ਆਰ ਆਈ ਵੀਰਾਂ ਭਰਾਵਾਂ ਨੂੰ ਔਰ ਸਿੱਖ ਜਥੇਬੰਦੀਆਂ ਨੂੰ ਔਰ ਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਹੈ ਮੈਂ ਕੋ ਸਿੱਖਾਂ ਨੂੰ ਹਰ ਉਸ ਵਿਅਕਤੀ ਨੂੰ ਜਿਹੜਾ ਦਿਲ ਦਾ ਦਿਆਲੂ ਏ ਉਸ ਨੂੰ ਅਪੀਲ ਕਰਨਾ ਚਾਹਣਾ ਵੀ ਇਹਨਾਂ ਦੀ ਜਿੰਨੀ ਵੀ ਬਦਦ ਹੋ ਸਕੇ ਵੱਧ ਤੋਂ ਵੱਧ ਆਪਾਂ ਮਦਦ ਕਰੀਏ ਤੇ ਜਿਹੜਾ ਇਹ ਦੁਬਾਰਾ ਆਪਣਾ ਕਾਰੋਬਾਰ ਦੁਬਾਰਾ ਕਰ ਸਕਣ ਔਰ ਜਿਹੜਾ ਵੀ ਸਾਡਾ ਉਹ ਬਹੁਤ ਜ਼ਿਆਦੇ ਸਦਮੇ ਦੇ ਵਿੱਚ ਜਾ ਚੁੱਕਾ ਹੈ ਅਸੀਂ ਉਹਨਾਂ ਨੂੰ ਭਰੋਸਾ ਦਿੱਤਾ ਹੈ ਵੀ ਕੋਈ ਗੱਲ ਨਹੀਂ ਸਾਰੇ ਤੁਹਾਡੇ ਨਾਲ ਖੜੇ ਆਂ ਵੀ ਜਿੱਥੇ ਵੀ ਜ਼ਰੂਰਤ ਪਾਏਗੀ ਪਰ ਉਹ ਬਹੁਤ ਗਹਿਰੇ ਸਦਮੇ ਦੇ ਵਿੱਚ ਨੇ ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਆਪਾਂ ਜਿਹੜੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਔਰ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਪ੍ਰਸ਼ਾਸਨ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਜੋਬ ਬੰਦ ਹੀ ਕਾਰਵਾਈ ਆ ਉਹ ਕਰਨ ਘਟਨਾ ਕਿਨੇ ਵੇ ਦੀ ਆ ਤੇ ਅੱਗ ਤੇ ਕਬੂ ਕਿਵੇਂ ਪਾ ਗਿਆ ਇਸ ਤਰ੍ਹਾਂ ਜੀ ਜਿਹੜੀ ਘਟਨਾ ਹੈ ਸ਼ਾਮ ਨੂੰ 4:30 8:8 ਵਜੇ ਦਾ ਟਾਈਮ ਸੀਗਾ ਜੀ ਉਸ ਤੋਂ ਬਾਅਦ ਇੱਥੇ ਆਂਡ ਗਵਾੜ ਤੇ ਇੱਥੋਂ ਲੋਕ ਸਥਾਨਕ ਲੋਕ ਜਿਹੜੇ ਉਹ ਬਹੁਤ ਅੱਗ ਤੇ ਪਾ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਰਹੇ ਪਰ ਉਹ ਨਾਕਾਮਯਾਬ ਰਹੇ ਜਿਹੜਾ ਉਹਨਾਂ ਦਾ ਬਾਲਟੀਆਂ ਨਾਲ ਜਾਂ ਪਾਈਪਾਂ ਨਾਲ ਪਾਣੀ ਪਾਉਣਾ ਉਹ ਅੱਗ ਤੇ ਵੱਸ ਨਹੀਂ ਚੱਲਿਆ ਫਿਰ ਜਿਹੜੀ ਫਾਇਰ ਬਗਡੇਰ ਆਉਂਦੀ ਆ ਉਹ ਬਹੁਤ ਲੇਟ ਆਉਂਦੀ ਆ ਉਸ ਸਮੇਂ ਨੂੰ ਤਾਂ ਜਿਹੜਾ ਸਮਾਨ ਬਹੁਤ ਜ਼ਿਆਦਾ ਸੜ ਚੁੱਕਾ ਸੀ ਪਰ ਉਸ ਬਾਅਦ ਜਦੋਂ ਫਾਇਰ ਬਗਡੇਰ ਗੱਡੀ ਆਉਂਦੀ ਆ ਫਿਰ ਉਸ ਅੱਗ ਤੇ ਕਾਬੂ ਪਾਇਆ ਜਾਂਦਾ ਪਰ ਉਹ ਅੱਗ ਦੇ ਕਾਬੂ ਪਾਉਣ ਤੋਂ ਜਦੋਂ ਅੱਗ ਤੇ ਕਾਬੂ ਪਿਆ ਉਸ ਤੋਂ ਪਹਿਲਾਂ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਸੀ ਜੋ ਕੁਛ ਵੀ ਬਚਿਆ ਨਹੀਂ ਇਹਨਾਂ ਦਾ ਜੋ ਵਿੱਚੋਂ ਕੁਛ ਕੱਢ ਸਕੀਏ ਬਾਕੀ ਤੁਸੀਂ ਸਾਰਾ ਕੁਝ ਕੈਮਰੇ ਚ ਕੈਦ ਕਰ ਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਇਹ ਤੁਸੀਂ ਜਿਹੜੀ ਇਹ ਦੁਕਾਨ ਸੀਗੀ ਇਹ ਕਿਹੜੀ ਦੁਕਾਨ ਪਾਈ ਸੀਗੀ ਕਿ ਕਿੰਨੇ ਚ ਸਮਾਨ ਕਿਡਾ ਸੀਗਾ ਜਿੰਦ ਸਾਡਾ ਕੰਮਰਾ ਵਾਲਾ ਨਾਮ ਮੇਰਾ ਸਰ ਜੈਪ ਸਿੰਘ ਜੀ ਤੇ ਮੈਂ ਜੀ ਆਪ ਆਪਣੇ ਬੱਚਾ ਤੇ ਡਾਇਨਸੋ ਕਪੜੇ ਦੀ ਦੁਕਾਨ ਹੈ ਰੈਡੀਮੇਡ ਦੁਕਾਨ ਇਹ ਕਰਦੇ ਸੀ ਤੇ ਬਸ ਕੋਈ ਅਗ ਲੱਗਣ ਦਾ ਕਾਰਨ ਤਾਂ ਪਤਾ ਲੱਗਾ ਨਹੀਂ ਦਾ ਕੋਈ ਕਾਰਨ ਦਾ ਨਹੀਂ ਪਤਾ ਲੱਗਾ ਦੁਕਾਨ ਬੰਦ ਕਰਕੇ ਗਏ ਆ ਘਰੇ ਆਪਣੇ ਦੇ ਘਰੇ ਗਿਆ ਨੂੰ ਘੂੜ ਗਿਆ ਸਾਨੂੰ ਕਿ ਤੁਹਾਡੀ ਦੁਕਾਨ ਨਾਲ ਕਿੰਨਾ ਕੁ ਨੁਕਸਾਨ ਹੋ ਗਿਆ ਦੁਕਾਨ ਤੇ 15-16 ਲੱਖ ਰੁਪਏ ਚੋਰ ਕੇ ਉੱਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਮੰਗੇ ਕਰਦੇ ਆ ਵੀ ਸਾਨੂੰ ਕੋਈ ਸਹਾਇਤਾ ਸਾਡੀ ਸਰਕਾਰ ਸਹਾਇਤਾ ਕਰੇ ਕੋਈ ਜਿਹੜੇ ਸਾਡੇ ਲੋਨ-ਲੂਨ ਲੈਏ ਨੇ ਕੋਈ ਉਹਨਾਂ ਤੇ ਸਹਾਇਤਾ ਹੋ ਜੇ ਸਮਾਸਥੀ ਵੀਰਾਂ ਤੋਂ ਵੀ ਬੇਨਤੀ ਹੈ ਹਾਂਜੀ ਸਮਾਸਥੀ ਵੀਰਾਂ ਤੋਂ ਮੰਗ ਆ ਹਾਂ ਮੰਗ ਵੀ ਕੋਈ ਜਿਹੜਾ ਵੀ ਕੋਈ ਵਿਦਿਆਰਥੀ ਹੈ ਕਰਨ ਵਾਲਾ ਜੀ ਜੀ ਦੁਕਾਨ ਦਾ ਨਾਮ ਬਰਦਰ ਗੰਦੂਸੇ ਕਿ ਜੋ ਰਾਤ ਦੁਕਾਨ ਬੰਦਾਂ ਤੋਂ ਬਾਅਦ ਆਸੀਂ ਘਰ ਚਲੇ ਗਏ ਆ ਕਾਰਜਾਂ ਤੋਂ ਬਾਅਦ ਅਸੀਂ ਤਾਨੂੰ ਫੋਨ ਆਇਆ ਕਿ ਸਾਡੀ ਦੁਕਾਨ 'ਚੋਂ ਤੁਆਣੀ ਕਰ ਰਿਹਾ ਹਾਂ ਤੇ ਕੋਈ ਛੇਤੀ ਆ ਜਾਓ ਕੋ ਵਿਖੀ ਨਹੀਂ ਇੱਥੇ ਬਹੁਤ ਜ਼ਿਆਦੀ ਆ ਗਏ ਮਤਲਬ ਇਹ ਚੁਈ ਤੇ ਅੱਜ ਦੇ ਕੰਮ ਨਹੀਂ ਤੇ ਲੋ ਫਰ ਬਗੈਟ ਦੀ ਕੋ ਗੱਡੀ ਆਈ ਹੈ ਜਾਂ ਕੋਈ ਲੋਕਰ ਗੇਟ ਦੀ ਗੱਡੀ ਜਦੋਂ ਆਈ ਸਾਰਾ ਉਹ ਕਿ ਅੱਗ ਤੇ ਕਾਬੂ ਪਾ ਲਿਆ ਕਿਸੇ ਬਾਅਦ ਚ ਆਈ ਕੋ ਅੱਗ ਲੱਗਣ ਦੇ ਕਾਰਨ ਤਾਂ ਪਤਾ ਲੱਗਾ ਵੀ ਕਿਹਦੇ ਤੋਂ ਲੱਗੀ ਆ ਗਈ ਸੀ ਬਿਜਲੀ ਦਾ ਸਰਕਲ ਸ਼ਾਰਟ ਹੋਣ ਕਰਕੇ ਫਾਇਰ ਕਰ ਅੱਗ ਲੱਗ ਗਈ ਠੀਕ ਹੈ ਜੀ ਕਿੰਨਾ ਨੁਕਸਾਨ ਹੋ ਚੁੱਕਾ ਜਿਹੜਾ ਤੈਨਾਂ ਉਸ ਤਰ੍ਹਾਂ ਸਵਾਲ ਰੱਖਦਾ ਮਾਰਾ ਜੀ ਮੇਰਾ ਨੁਕਸਾਨ ਹੋ ਗਿਆ ਕੀ ਮੰਗ ਕਰਦੇ ਹੋ ਸਰਕਾਰ ਕੋ ਵੀ ਜਿਹੜਾ ਸਾਡੀ ਮੱਦੇ ਕਿਤੀ ਜਾਵੇ ਜਾਂ ਸਮਾਜ ਸੇਵੀ ਨੂੰ ਸਾਡੀ ਸਾਡੀ ਇਹ ਰੁਕੀਤੀ ਜਾਵੇ ਜਿਹੜੀ ਮੋਟੀ ਲਿੰਟਾ ਵਗੈਰਾ ਸਾਡੀਆਂ ਮੰਗਾਂ ਪੰਜਾਬ ਲੈ ਕੇ ਕੀਤਾ ਵਾ ਕੁਝ ਲੰਟਾਂ ਦੇ ਪੇਮੈਂਟ ਕਮੇਟੀਆਂ ਪਾਸੇ ਕੰਮ ਦੀ ਸ਼ੁਰੂ ਕੀਤੀ ਸੀ ਜੇ ਵੀ ਮਦਦ ਕੀਤੀ ਜਾਵੇ